ਚਲੋ ਜੀ, ਬਾਬੇ ਦੀ ਹੱਟੀ ਤੇ ਐਤਵਾਰ ਵੀ ਠਾਠਾ ਮਾਰਦਾ ਕਰ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਦਿਓ ਵੀ ਸਾਰਾ ਬਾਜ਼ਾਰ ਵਿਹਲਾ ਬੈਠਾ। ਲੋਹੜੇ ਦੀ ਗਰਮੀ, ਲੋਕੀ ਕਹਿੰਦੇ ਏਸੀ ਤੋਂ ਬਿਨਾਂ ਬਾਹਰ ਨਹੀਂ ਨਿਕਲਣਾ। ਇੱਥੇ ਦੇਖ ਰਹੇ ਵੀ ਕੋਈ ਇੱਕ ਇੰਚ ਜਗ੍ਹਾ ਹੀ ਨਹੀਂ ਬਚੀ ਬਾਬੇ ਦੀ ਹੱਟੀ ਤੇ।
ਭਾਜੀ ਆਪਾਂ ਧਮਾਕਾ ਕਰਤਾ, ਪੰਦਰਾਂ ਤਰੀਕ ਨੂੰ ਦੁਕਾਨ ਬੰਦ ਕਰ ਰਹੇ ਆ।
ਹੂੰ ਕੋਈ ਦੱਸੋ, ਕੋਈ ਤੁਹਾਨੂੰ ਜੇ ਸੌ ਦਾ ਦੇ ਰੁਪਏ, ਹਜ਼ਾਰ, ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸੌ ਸੌ ਰੁਪਏ ਜੋ ਵੀ ਰੈਡੀਮੇਡ ਸੂਟ, ਕੱਢੇ ਕਢਾਏ ਕਢਾਈਆਂ ਵਾਲੇ ਪਾਰਟੀ ਵਾਲੇ ਸੂਟ ਵੀ ਆ ਵੀ ਤੁਹਾਨੂੰ ਸੌ ਰੁਪਏ ਦੇ ਵਿੱਚ ਆਪਾਂ ਦੇ ਦੇਣਾ ਹੈਗਾ।
ਸੋ ਵੀ ਸੌ ਰੁਪਏ ਦਾ ਕਰਤਾ, ਡਿਜੀਟਲ ਪ੍ਰਿੰਟ ਵਾਲੀ ਜੋਰ ਜੱਟ ਸੌ ਰੁਪਏ ਸੂਟ ਕਰਤਾ। ਪਿਓਰ ਰਿਓਨ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਜ ਸੌ ਰੁਪਏ ਦਾ, ਆਪਣੇ ਭੈਣਾਂ ਭਰਾਵਾਂ ਨੂੰ ਆਪਾਂ ਦੇਣ ਜਾ ਰਹੇ ਹਾਂ ਪੰਜ ਸੌ ਦੇ ਤਿੰਨ। ਆਹ ਦੇਖੋ ਭਾਜੀ ਢੇਰਾਂ ਦੇ ਢੇਰ, ਆਹ ਦੇਖੋ, ਆਹ ਚੱਕੋ ਪੰਜ ਸੌ ਦੇ ਤਿੰਨ।
ਆਹ ਲਓ, ਜਿੰਨੇ ਮਰਜ਼ੀ ਚੱਕ ਲਓ, ਚੱਕ ਲਓ, ਚੱਕ ਲਓ, ਪੰਜ ਸੌ ਦੇ ਤਿੰਨ।
ਆਹ ਦੇਖੋ ਪੰਜ ਸੌ ਦੇ ਤਿੰਨ।
ਦੇਖੋ ਬਾਜ਼ਾਰ 'ਚ ਜਿਹੜਾ ਕੱਪੜਾ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਬਾਬੇ ਦੀ ਹੱਟੀ ਤੇ ਦਸ ਹਜ਼ਾਰ ਰੁਪਏ ਦਾ। ਪੰਜ ਸੌ ਦੇ ਦੋ, ਹਜ਼ਾਰ ਰੁਪਏ ਦੇ ਚਾਰ ਕਰਤੇ ਆ।
ਆਹ ਚੱਕੋ ਹਜ਼ਾਰ ਦੇ ਚਾਰ। ਆਹ ਲੋ ਲੈ ਜਾਓ ਜੀ, ਆਹ ਲੈ ਜਾਓ ਹਜ਼ਾਰ ਦੇ ਚਾਰ ਲੈ ਜਾਓ।
ਇਹਦੇ ਵਿੱਚ ਦੇਖੋ ਡਿਜ਼ਾਈਨ ਦੇਖੋ, ਆਹ ਦੇਖੋ ਜੀ, ਅੱਠ ਅੱਠ ਸੌ, ਨੌ ਨੌ ਸੌ ਵਾਲੇ ਸੂਟ ਵੀ ਤਿੰਨ ਤਿੰਨ ਸੌ ਚ ਬਾਬੇ ਦੀ ਹੱਟੀ ਬੰਦ। ਦੇਖੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ, ਪੰਜ ਸੌ ਦਾ ਸੂਟ।
ਦੇਖੋ ਜੀ, ਆਹ ਚੱਕੋ ਪੰਜ ਸੌ ਰੁਪਏ, ਪੰਜ ਆਲ ਓਵਰ ਸੂਟ ਚੁੰਨੀ ਪਿਓਰ ਦੀ ਨਾਲ ਭਾਜੀ, ਇੱਕ ਨਾਲ ਇੱਕ ਫ੍ਰੀ। ਛੇ ਸੌ ਰੁਪਏ ਦੋ ਕਰਤੇ। ਆਹ ਲੋ ਬਾਰਾਂ ਸੌ ਦੇ ਦੋ, ਜਾਮ ਦਾ ਸੂਟ ਦੁਪੱਟਾ ਬਾਰਾਂ ਸੌ ਦੇ ਦੋ ਕਰ। ਓਏ ਆਹ ਲੋ
ਉਹ ਪੈ ਗਈ ਲੁੱਟ, ਪੈ ਗਈ ਲੁੱਟ, ਉਹ ਲੁੱਟ ਪੈ ਗਈ ਲੁੱਟ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਪੈ ਗਈ ਲੁੱਟ। ਉਹ ਲੈ ਵੀ ਪੰਜਾਬੀ ਸੱਭਿਆਚਾਰ, ਊੜਾ ਐੜਾ ਈੜੀ ਸੱਸਾ ਹਾਹਾ। ਉਹ ਚੱਕ ਲਓ ਦੋ ਦੋ ਹਜ਼ਾਰ ਵਾਲਾ ਸਾਢੇ ਛੇ ਸੌ ਦੇ ਵਿੱਚ ਸੂਟ। ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ। ਰੀਸੇਲਰੋਂ, ਦੁਕਾਨਦਾਰੋਂ, ਛੇਤੀ ਬਾਬੇ ਦੀ ਹੱਟੀ ਤੇ ਪਹੁੰਚ ਜਾਓ। ਸੋਮਵਾਰ, ਮੰਗਲਵਾਰ, ਬੁੱਧਵਾਰ, ਇਹ ਚਾਰ ਪੰਜ ਦਿਨ ਹੋਰ ਬਹੁਤ ਵੱਡੇ ਫਾਇਦੇ ਹੋਣੇ ਆ।
ਹਾਈ ਕਲਾਸ ਪੀਸ ਮਸਲੀਨ ਦਾ ਸੂਟ ਦੁਪੱਟਾ, ਆਹ ਲੋ ਚੁੰਨੀ ਨਾਲ ਭਾਜੀ ਬਾਰਾਂ ਸੌ ਦੇ ਦੋ ਕਰਤੇ ਆ ਜੀ। ਗੋਟਾ ਪੱਤੀ ਦਾ ਕੰਮ ਕੀਤਾ, ਧਿਆਨ ਨਾਲ ਸੂਟ ਪਾੜਨਾ।
ਉਹ ਇੱਕ ਵਾਰ ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ।
ਇਹ ਆ ਲੋ ਜੀ ਸੁਪਰ ਡੂਪਰ ਆਰਟੀਕਲ ਰਾਮਟੈਕਸ ਦੇ ਸੂਟ ਨੌ ਸੌ ਰੁਪਏ।
ਖੋਲ ਚਲੋ ਜੀ, ਬਾਬੇ ਦੀ ਹੱਟੀ ਤੇ ਐਤਵਾਰ ਵੀ ਠਾਠਾ ਮਾਰਦਾ ਕਰ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਦਿਓ ਵੀ ਸਾਰਾ ਬਾਜ਼ਾਰ ਵਿਹਲਾ ਬੈਠਾ। ਲੋਹੜੇ ਦੀ ਗਰਮੀ, ਲੋਕੀ ਕਹਿੰਦੇ ਏਸੀ ਤੋਂ ਬਿਨਾਂ ਬਾਹਰ ਨਹੀਂ ਨਿਕਲਣਾ। ਇੱਥੇ ਦੇਖ ਰਹੇ ਵੀ ਕੋਈ ਇੱਕ ਇੰਚ ਜਗ੍ਹਾ ਹੀ ਨਹੀਂ ਬਚੀ ਬਾਬੇ ਦੀ ਹੱਟੀ ਤੇ।
ਭਾਜੀ ਆਪਾਂ ਧਮਾਕਾ ਕਰਤਾ, ਪੰਦਰਾਂ ਤਰੀਕ ਨੂੰ ਦੁਕਾਨ ਬੰਦ ਕਰ ਰਹੇ ਆ।
ਹੂੰ
ਆਹ ਦੇਖੋ ਸਿਲਕ ਦਾ ਸੂਟ ਹੈ ਪ੍ਰਿੰਟਡ, ਠੀਕ ਹੈ ਜੀ, ਚੁੰਨੀ ਨਾਲ ਆਪਾਂ ਸੌ ਰੁਪਏ ਦਾ ਦੇਣਾ ਭਾਜੀ।
ਹਾਂਜੀ, ਇਹਦਾ ਛੇ ਸੱਤ ਸੌ ਤੋਂ ਘੱਟ ਕੋਈ ਦਿੰਦਾ ਨਹੀਂ ਬਾਜ਼ਾਰ 'ਚ।
ਆਹ ਦੇਖੋ,
ਆਹ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਪੰਜ ਸੌ ਛੇ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੇ ਸੌ ਰੁਪਏ 'ਚ, ਸੌ ਰੁਪਏ ਦਾ।
ਆਹ ਲੋ ਭਾਜੀ ਪਿਓਰ ਖਾਦੀ ਸਿਲਕ ਦਾ ਸੂਟ, ਪੰਜ ਮੀਟਰ ਕੱਪੜਾ ਸੌ ਰੁਪਏ ਦਾ, ਰਸਗੁੱਲਾ ਕਰੇਬ ਸੌ ਰੁਪਏ ਦਾ ਸੂਟ।
ਹਾਂਜੀ, ਦੇਖੋ ਬਾਜ਼ਾਰ 'ਚ ਜਿਹੜਾ ਕੱਪੜਾ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਬਾਬੇ ਦੀ ਹੱਟੀ ਤੇ ਦਸ ਹਜ਼ਾਰ ਰੁਪਏ ਦਾ। ਮਤਲਬ ਪੰਜ ਪੰਜ ਸੌ ਵਾਲੇ ਸੂਟ ਸੌ ਸੌ 'ਚ ਮਿਲ ਰਹੇ ਆ।
ਆਹ ਲੋ ਸੌ ਰੁਪਏ ਦਾ ਸੂਟ ਭਾਜੀ। ਆਹ ਦੇਖੋ, ਆਹ ਚੱਕੋ ਸੌ ਰੁਪਏ ਸੂਟ, ਜਿਹੜਾ ਮਰਜ਼ੀ ਚੱਕ ਲਓ, ਲੈ ਜਾਓ ਸੌ ਰੁਪਏ ਸੂਟ ਭਾਜੀ।
ਜਿੰਨਾ ਮਰਜ਼ੀ ਲੈ ਜਾਓ, ਨਾਲੇ ਜਿੰਨਾ ਕੱਪੜਾ ਦਿਖਾ ਰਹੇ ਆ ਜੀ।
ਆਹ ਦੇਖੋ, ਆ ਵੀ ਸੌ ਰੁਪਏ ਦਾ ਕਰਤਾ, ਡਿਜੀਟਲ ਪ੍ਰਿੰਟ ਵਾਲੀ ਜੋਰ ਜੱਟ ਸੌ ਰੁਪਏ ਸੂਟ ਕਰਤਾ। ਆਹ ਦੇਖੋ
ਤੁਸੀਂ ਨਾਲੇ ਇਹ ਵੀ ਦੇਖੋ, ਸੌ ਸੌ ਰੁਪਏ ਵਾਲੇ ਸੂਟ 'ਚ ਕੱਪੜਾ ਡਿਜ਼ਾਈਨਿੰਗ ਬਹੁਤ ਜ਼ਿਆਦੀ ਆ। ਤੁਸੀਂ ਕੱਢੇ ਕਢਾਏ ਕਢਾਈਆਂ ਵਾਲੇ ਪਾਰਟੀ ਵਾਲੇ ਸੂਟ ਵੀ ਆ ਵੀ ਤੁਹਾਨੂੰ ਸੌ ਰੁਪਏ ਦੇ ਵਿੱਚ ਆਪਾਂ ਦੇ ਦੇਣਾ ਹੈਗਾ ਜੀ।
ਸੌ ਰੁਪਏ ਭਾਜੀ, ਸੌ ਰੁਪਏ। ਬਨਾਰਸੀ ਬਰੋਕਟ ਭਾਜੀ ਬਾਜ਼ਾਰ 'ਚ ਕਿੰਨੇ ਰੁਪਏ ਮੀਟਰ? ਡੇਢ ਸੌ ਰੁਪਏ, ਦੋ ਸੌ ਰੁਪਏ, ਢਾਈ ਸੌ ਰੁਪਏ ਹਰ ਇੱਕ ਦੁਕਾਨਦਾਰ ਦਾ।
ਹੂੰ
ਆਪਣੇ ਕੋਲ ਸੌ ਰੁਪਏ ਦਾ ਸੂਟ, ਜਿੰਨੇ ਮਰਜ਼ੀ ਲਓ,
ਆਹ ਦੇਖੋ ਸੂਟ ਬਾਅਦ ਚ ਖੁੱਲਦਾ, ਪਹਿਲਾਂ ਹੀ ਪੰਜ ਪੰਜ ਛੇ ਛੇ ਜਾਣੇ ਲੈਣ ਵਾਲੇ ਆ।
ਜਿੰਨਾ ਮਰਜ਼ੀ ਕੱਪੜਾ ਲਓ, ਸੌ ਰੁਪਏ ਸੂਟ ਭਾਜੀ।
ਦੇਖੋ ਰੰਗ, ਪ੍ਰਿੰਟ, ਡਿਜ਼ਾਈਨ ਜਿੰਨੇ ਮਰਜੀ, ਸੌ ਸੌ ਰੁਪਏ ਦੇ ਵਿੱਚ ਸੂਟ ਇੱਥੇ ਕਰ ਦਿੱਤਾ ਹੈਗਾ।
ਆਹ ਦੇਖੋ ਭਾਜੀ, ਸੌ ਰੁਪਏ ਸੂਟ,
ਕੋਈ ਦੱਸੋ ਕੋਈ ਤੁਹਾਨੂੰ ਜੇ ਸੌ ਦਾ ਦੇ ਰੁਪਏ, ਹਜ਼ਾਰ, ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸੌ ਸੌ ਰੁਪਏ ਜੋ ਵੀ ਰੈਡੀਮੇਡ ਸੂਟ।
ਪਿਓਰ ਰਿਓਨ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਜ ਸੌ ਰੁਪਏ ਦਾ, ਆਪਣੇ ਭੈਣਾਂ ਭਰਾਵਾਂ ਨੂੰ ਆਪਾਂ ਦੇਣ ਜਾ ਰਹੇ ਹਾਂ ਪੰਜ ਸੌ ਦੇ ਤਿੰਨ। ਦੁਕਾਨ ਬੰਦ ਕਰਤੀ ਹੈ, ਪੰਜ ਸੌ ਦੇ ਤਿੰਨ ਕਰਤੇ ਆ।
ਆ ਦੇਖੋ ਜੀ, ਮਲਾਈ ਵਰਗਾ ਕੱਪੜਾ, ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਓ ਪੰਜ ਸੌ ਦਾ ਇੱਕ, ਪਰ ਬਾਬੇ ਦੇ ਤੇ ਪੰਜ ਸੌ ਦੇ ਤਿੰਨ ਕਰਤੇ।
ਆਹ ਚੱਕੋ ਪੰਜ ਸੌ ਰੁਪਏ ਦੇ ਤਿੰਨ। ਆਹ ਦੇਖੋ ਪੰਜ ਸੌ ਰੁਪਏ ਦੇ ਤਿੰਨ ਸੂਟ ਆ, ਚੱਕੋ ਲੈ ਜਾਓ, ਲੈ ਜਾਓ।
ਲਓ ਜੀ, ਬਾਬੇ ਦੀ ਹੱਟੀ ਲਟਾਉਣ ਨੂੰ ਬੈਠੀ ਆ, ਪੰਜ ਸੌ ਦੇ ਤਿੰਨ ਸੂਟ।
ਗਰਮੀਆਂ ਦੇ ਖਿੜਵੇਂ ਖਿੜਵੇਂ ਸੂਟ ਆਪਾਂ ਦੇ ਰਹੇ ਆ ਪੰਜ ਸੌ ਦੇ ਤਿੰਨ।
ਦੇਖੋ ਜੀ, ਭਾਵੇਂ ਇਹਦਾ ਸੂਟ ਬਣਾ ਲਿਓ, ਭਾਵੇਂ ਨਾਈਟ ਸੂਟ ਬਣਾਓ, ਭਾਵੇਂ ਇਹਦਾ ਬਣਾਓ ਕੋਟ ਸੈੱਟ।
ਆਹ ਦੇਖੋ ਭਾਜੀ ਢੇਰਾਂ ਦੇ ਢੇਰ, ਆਹ ਦੇਖੋ, ਆਹ ਚੱਕੋ ਪੰਜ ਸੌ ਦੇ ਤਿੰਨ।
ਆਹ ਲਓ, ਜਿੰਨੇ ਮਰਜ਼ੀ ਚੱਕ ਲਓ, ਚੱਕ ਲਓ, ਚੱਕ ਲਓ, ਪੰਜ ਸੌ ਦੇ ਤਿੰਨ।
ਆਹ ਦੇਖੋ ਪੰਜ ਸੌ ਦੇ ਤਿੰਨ, ਪੰਜ ਸੌ ਰੁਪਏ ਦੇ ਤਿੰਨ। ਇਹ ਗੀਜ਼ਾ ਕੋਟਨ ਦਾ ਸੂਟ ਬਾਜ਼ਾਰ 'ਚ ਪੰਜ ਸੌ ਰੁਪਏ ਦਾ ਇੱਕ, ਆਪਾਂ ਚੁੰਨੀ ਨਾਲ ਦੇ ਰਹੇ ਆ।
ਹੂੰ
ਆਲ ਓਵਰ ਸੂਟ ਭਾਜੀ ਆਪਾਂ ਪੰਜ ਸੌ ਦੇ ਦੋ ਕਰਦੇ।
ਪੰਜ ਸੌ ਦੇ ਦੋ, ਹਜ਼ਾਰ ਰੁਪਏ ਦੇ ਚਾਰ ਕਰਤੇ ਆ।
ਆਹ ਚੱਕੋ ਹਜ਼ਾਰ ਦੇ ਚਾਰ। ਆਹ ਲੋ ਲੈ ਜਾਓ ਜੀ, ਆਹ ਲੈ ਜਾਓ ਹਜ਼ਾਰ ਦੇ ਚਾਰ।
ਇਹਦੇ ਵਿੱਚ ਦੇਖੋ ਡਿਜ਼ਾਈਨ, ਦੇਖੋ ਰੰਗ ਦੇਖੋ,
ਪਟਿਆਲਾ ਸਲਵਾਰ ਦੇ ਨਾਲ ਓਮ ਸ਼ੇਪ ਫੈਬ ਦਾ ਕੱਪੜਾ, ਹਜ਼ਾਰ ਦੇ ਚਾਰ ਕਰ। ਆਲ ਓਵਰ ਸੂਟ ਚੁੰਨੀ ਪਿਓਰ ਦੀ ਨਾਲ ਭਾਜੀ, ਇੱਕ ਨਾਲ ਇੱਕ ਫ੍ਰੀ, ਛੇ ਸੌ ਰੁਪਏ ਦੋ ਕਰਦੇ।
ਆ ਚੱਕੋ, ਆ ਲਓ, ਜਿੰਨਾ ਮਰਜ਼ੀ ਲੈ ਜਾਓ, ਲੈ ਜਾਓ, ਲੈ ਜਾਓ।
ਆਹ ਚੱਕੋ ਤਿੰਨ ਸੌ ਰੁਪਏ ਦਾ ਇੱਕ ਲੈ ਜਾਓ, ਲੈ ਜਾਓ ਛੇ ਸੌ ਦੇ ਦੋ ਲੈ ਜਾਓ। ਖਾਦੀ ਕੋਟਨ ਦਾ ਸੂਟ ਕਢਾਈ ਨਾਲ ਭਾਜੀ ਸੱਤ ਸੌ ਦਾ ਸੂਟ ਹੈ, ਜਿਹੜਾ ਮਰਜ਼ੀ ਲੈ ਜਾਵੇ, ਹੁਣ ਤਿੰਨ ਸੌ ਰੁਪਏ ਕਰਤਾ।
ਆ ਲਓ, ਇਹ ਲਓ, ਚੱਕੋ।
ਚੱਕੋ ਜੀ ਤਿੰਨ ਸੌ ਰੁਪਏ ਸੂਟ ਕਰਤਾ, ਲੈ ਜਾਓ।
ਆ ਦੇਖੋ ਜੀ, ਅੱਠ ਅੱਠ ਸੌ, ਨੌ ਨੌ ਸੌ ਵਾਲੇ ਸੂਟ ਵੀ ਤਿੰਨ ਤਿੰਨ ਸੌ ਚ ਬਾਬੇ ਦੀ ਹੱਟੀ ਬੰਦ।
ਸੱਤ ਸੌ ਪਚਾਨਵੇਂ ਰੁਪਏ ਦਾ ਸੂਟ ਹੈ, ਕਿੰਨੇ ਦਾ?
ਸੱਤ ਸੌ ਪਚਾਨਵੇਂ
ਆਪਾਂ ਹੁਣ ਦੇਣ ਜਾ ਰਹੇ ਹਾਂ ਆਪਣੇ ਭੈਣਾਂ ਭਰਾਵਾਂ ਨੂੰ ਨੌ ਸੌ ਦੇ ਦੋ।
ਇੱਕ ਸੂਟ ਦਾ ਇੱਕ ਫ੍ਰੀ ਕਰਤਾ, ਲੈ ਜਾਓ।
ਆਹ ਭਾਜੀ ਚੀਜ਼ਾਂ ਦੇਖੋ, ਆਹ ਕਢਾਈਆਂ ਦੇਖੋ, ਆਹ ਲੋ ਬਾਰਾਂ ਸੌ ਦੇ ਦੋ, ਜਾਮ ਦਾ ਸੂਟ ਦੁਪੱਟਾ ਬਾਰਾਂ ਸੌ ਦੇ ਦੋ ਕਰਤੇ।
ਦੇਖੋ ਛੇ ਸੌ ਰੁਪਏ ਦੇ ਵਿੱਚ ਟੌਪ ਦਾ ਕੱਪੜਾ, ਦੁਪੱਟਾ ਨਾਲ, ਚੱਕੋ।
ਆਹ ਲੋ ਸੁਪਰ ਡੂਪਰ ਹਿੱਟ ਨੌ ਸੌ ਦੇ ਦੋ,
ਆ ਦੇਖੋ ਜੀ, ਬੜੇ ਸੋਹਣੇ ਸੋਹਣੇ ਰੰਗ, ਨੌ ਸੌ ਦੇ ਦੋ, ਸਾਢੇ ਚਾਰ ਸੌ ਦੇ ਵਿੱਚ ਇੱਕ ਸੂਟ ਰਹਿ ਗਿਆ,
ਨੌ ਸੌ ਨੌ ਸੌ ਰੁਪਏ ਦਾ ਸੂਟ ਭਾਜੀ ਜੈਪੁਰ ਦਾ ਪਿਓਰ ਕਾਟਨ ਹੈਂਡ ਵਰਕ ਨਾਲ, ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫਰੀ, ਅੱਠ ਸੌ ਦੇ ਦੋ ਕਰਤੇ ਆ।
ਚਾਰ ਸੌ ਰੁਪਏ ਚ ਰਹਿ ਗਿਆ ਸੂਟ।
ਲੋ ਭਾਜੀ ਆਹ ਦੇਖੋ ਰੰਗ, ਆਹ ਲੋ ਜੀ, ਆਹ ਦੇਖੋ ਜੀ, ਹਾਈ ਕਲਾਸ ਚੀਜ਼ਾਂ।
ਓਏ ਹੋਏ ਹੋਏ, ਚਾਰ ਸੌ ਰੁਪਏ ਚ। ਆ ਦੇਖੋ ਜੀ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਚਾਰ ਸੌ ਰੁਪਏ ਚ,
ਇਹ ਪਾੜਾ ਸਿਲਕ ਦਾ ਸੂਟ ਤੇਰਾਂ ਸੌ ਰੁਪਏ ਵਾਲਾ ਆਪਣੇ ਭੈਣਾਂ ਭਰਾਵਾਂ ਨੂੰ ਕਰਤੇ ਆ ਪੰਜ ਸੌ ਰੁਪਏ ਭਾਜੀ।
ਪੰਜ ਸੌ ਰੁਪਏ ਦਾ ਸੂਟ।
ਆਹ ਚੱਕੋ ਪੰਜ ਸੌ ਰੁਪਏ ਦਾ ਸੂਟ, ਆਹ ਲੋ ਚੁੰਨੀ ਨਾਲ ਆ ਗਿਆ ਜੀ।
ਦੇਖੋ ਰੰਗ ਵੀ ਚੈੱਕ ਕਰ ਲਓ ਜੀ, ਪੰਜ ਪੰਜ ਸੌ ਦੇ ਵਿੱਚ ਰੰਗ ਦੇਖੋ, ਪੰਜ ਸੌ।
ਚੱਕੋ ਪੰਜ ਸੌ ਰੁਪਏ, ਤੇਰਾਂ ਸੌ ਦਾ ਸੂਟ ਪੰਜ ਸੌ ਰੁਪਏ। ਆਹ ਚੁੰਨੀ ਦੇਖੋ ਕੱਢੀ ਹੋਈ।
ਹਾਂਜੀ,
ਹੁਣ ਜਿਹਨੇ ਭੈਣ ਭਰਾ ਨੇ ਲੈਣਾ, ਬਾਬੇ ਦੀ ਹੱਟੀ ਬੰਦ ਹੋ ਰਹੀ ਹੈ, ਲੈ ਜਾਓ ਪੰਜ ਸੌ ਰੁਪਏ। ਚੱਕੋ ਜੀ, ਆਹ ਚੱਕੋ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ ਸੂਟ ਕਰਤਾ ਜੀ।
ਦੇਖੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ, ਪੰਜ ਸੌ ਦਾ ਸੂਟ।
ਆਹ ਲੋ ਜੀ,
ਉਹ ਰਖਣੇ ਖਾਲੀ ਕਰਤੇ ਆ, ਰਖਣੇ ਖਾਲੀ ਕਰਤੇ, ਪੰਦਰਾਂ ਪੰਦਰਾਂ ਸੌ ਵਾਲੇ ਪੰਜ ਪੰਜ ਸੌ ਚ ਕਰਤੇ ਸੂਟ, ਲੈ ਜਾਓ ਜਿੰਨਾ ਮਰਜੀ।
ਆਹ ਲੋ ਜੀ ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ ਕਰਤੇ ਜੀ। ਉੱਨੀ ਉੱਨੀ ਸੌ ਵਾਲੇ ਡਿਜ਼ਾਈਨਰ ਸੈਲੀਬ੍ਰਿਟੀਆਂ ਦੇ ਸੂਟ, ਜਿਹੜਾ ਮਰਜ਼ੀ ਭੈਣ ਭਰਾ ਆਣ, ਜਦੋਂ ਮਰਜ਼ੀ ਆਣ, ਪੰਦਰਾਂ ਤਰੀਕ ਤੋਂ ਪਹਿਲਾਂ ਤੇਰਾਂ ਸੌ ਦੇ ਦੋ ਆ ਪਏ ਆ ਜੀ।
ਓਏ ਹੋਏ ਹੋਏ, ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਛੇ ਸੌ ਚ ਫੁੱਟ ਵਾਲੇ, ਬੁਟੀਕਾਂ ਵਾਲੇ, ਮਾਡਰਨ ਵਾਲੇ ਸੂਟ।
ਆਹ ਚੱਕੋ, ਚੱਕੋ ਲੈ ਜਾਓ। ਆਹ ਲੋ ਸਾਢੇ ਛੇ ਸੌ ਰੁਪਏ ਭਾਜੀ, ਸਾਢੇ ਛੇ ਸੌ ਰੁਪਏ।
ਦੇਖੋ ਰੰਗ ਚੈੱਕ ਕਰੋ, ਤੇਰਾਂ ਸੌ ਦੇ ਦੋ।
ਆਹ ਦੇਖੋ ਭਾਜੀ, ਤੇਰਾਂ ਸੌ ਦੇ ਦੋ ਲੈ ਜਾਓ।
ਲੁੱਟ ਲਓ ਜੀ, ਲੁੱਟ ਲਓ।
ਆਹ ਲਓ ਜੀ, ਲੈ ਜਾਓ। ਚੀਜ਼ਾਂ ਦੇਖੋ, ਕਢਾਈਆਂ ਦੇਖੋ, ਤੇਰਾਂ ਸੌ ਦੇ ਦੋ ਕਰਤੇ ਆ ਦੋ।
ਦੇਖੋ ਜੀ, ਸਾਢੇ ਛੇ ਸੌ ਦੇ ਵਿੱਚ ਸੂਟ।
ਓਰੀਜਨਲ ਚੀਜ਼ਾਂ ਸਾਢੇ ਛੇ ਸੌ ਦੇ ਦੋ, ਟਾਈ ਐਂਡ ਡਾਈ ਚੱਕੋ, ਟਾਈ ਐਂਡ ਡਾਈ ਦੋ।
ਆ ਵੀ ਦੇਖੋ ਜੀ, ਤੇਰਾਂ ਸੌ ਦੇ ਦੋ।
ਆ ਲਓ ਜੀ, ਤੇਰਾਂ ਸੌ ਦੇ ਦੋ।
ਉਹ ਸਾਢੇ ਛੇ ਸੌ, ਦੇਖੋ ਤੇਰਾਂ ਸੌ ਦੇ ਦੋ।
ਆ ਚੱਕੋ, ਤੇਰਾਂ ਸੌ ਦੇ ਦੋ ਲੈ ਜਾਓ ਦੋ। ਆ ਚੱਕੋ ਜੀ, ਸੈਲੀਬ੍ਰਿਟੀਆਂ ਸੁਪਰ ਡੂਪਰ ਦੇ ਸੂਟ ਤੇਰਾਂ ਸੌ ਦੇ ਦੋ।
ਹੂੰ ਆ ਵੀ ਸਾਢੇ ਛੇ ਸੌ ਦਾ ਸੂਟ ਬਾਜ਼ਾਰ 'ਚ ਦੋ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣਾ।
ਡਿਜ਼ਾਈਨਰ ਪੀਸ ਤੇਰਾਂ ਸੌ ਦੇ ਦੋ।
ਦੇਖੋ ਦੁਪੱਟੇ ਵੀ ਭਾਰੇ, ਪਹੁੰਚਿਆਂ ਦੇ ਵੀ ਕੰਮ, ਸਾਢੇ ਛੇ ਸੌ ਦਾ suit
Super duper hit suit ਬਾਰਾਂ ਸੌ ਦੇ ਦੋ।
ਚੱਕ ਲਓ ਜੀ। ਆ ਤੁਸੀਂ ਚੈੱਕ ਕਰ ਲਓ, ਫੋਟੋਆਂ, ਬੁਟੀਕਾਂ, ਮਾਡਰਨ ਵਾਲੇ ਸੂਟ ਤੇਰਾਂ ਸੌ ਦੇ ਦੋ ਸੂਟ।
ਤੇਰਾਂ। ਆਹ ਦੇਖੋ ਚੀਜ਼ਾਂ ਕੁੜੀਆਂ ਦੇ ਪਾਉਣ ਵਾਲੀਆਂ, ਮੇਰੀਆਂ ਭੈਣਾਂ ਦੇ ਸਪੈਸ਼ਲ ਸੂਟ ਤੇਰਾਂ ਸੌ ਦੇ ਦੋ। ਆਹ ਲਓ ਵਾਈਟ ਸੂਟ ਤੇਰਾਂ ਸੌ ਦੇ ਦੋ ਭਾਜੀ, ਤੇਰਾਂ ਸੌ ਦੇ ਦੋ।
ਦੇਖੋ ਜੀ, ਬਾਰ-ਬਾਰ ਕਹਿੰਦੇ ਆ ਪੰਦਰਾਂ ਮਈ ਤੋਂ ਬਾਅਦ ਕੱਪੜਾ ਨਹੀਂ ਮਿਲਣਾ, ਲੁੱਟ ਲਓ, ਬਾਬੇ ਦੀ ਹੱਟੀ ਬੰਦ।
ਆਹ ਲਓ ਜੀ, ਤੇਰਾਂ ਸੌ ਦੇ ਡਿਜ਼ਾਈਨਰ ਪੀਸ ਤੇਰਾਂ ਸੌ ਦੇ ਦੋ ਲਓ ਜੀ।
ਚੱਕੋ ਤੇਰਾਂ ਸੌ ਦੇ ਦੋ।
ਆਹ ਧਾਗੇ ਦੀਆਂ ਕਢਾਈਆਂ ਟਾਈ ਐਂਡ ਡਾਈ ਦੁਪੱਟੇ ਨਾਲ ਤੇਰਾਂ ਸੌ ਦੇ ਦੋ ਲੈ ਜਾਓ ਦੋ।
ਦੇਖੋ ਜੀ, ਨਾਲ ਨਾਲ ਹੀ ਵਿਕੀ ਜਾਂਦਾ ਕੱਪੜਾ, ਤੇਰਾਂ ਸੌ ਦੇ ਦੋ।
ਚੀਜ਼ ਦੇਖੋ ਬਣੀ ਹੋਈ, ਓਰੀਜਨਲ ਸੈਲੀਬ੍ਰਿਟੀ ਸੂਟ ਤੇਰਾਂ ਸੌ ਦੇ ਦੋ। ਸਪੈਸ਼ਲ ਆਰਟੀਕਲ ਆਹ ਦੇਖੋ, ਡੰਮੀ ਲਾ ਕੇ ਉੱਨੀ ਉੱਨੀ ਸੌ ਨੂੰ ਨਵਾਂ ਫੈਸ਼ਨ ਕਰਕੇ ਦੇ ਰਹੇ ਆ, ਪਰ ਇਹ ਪੰਜਾਬੀ ਸੂਟ ਹੈ, ਬਾਬੇ ਰੇਟ ਤੇ ਤੇਰਾਂ ਸੌ ਦੇ ਦੋ ਮਿਲਣਗੇ।
ਉਹ ਲੈ ਵੀ ਪੰਜਾਬੀ ਸੱਭਿਆਚਾਰ, ਊੜਾ ਐੜਾ ਈੜੀ ਸੱਸਾ ਹਾਹਾ, ਉਹ ਚੱਕ ਲਓ ਦੋ ਦੋ ਹਜ਼ਾਰ ਵਾਲਾ ਸਾਢੇ ਛੇ ਸੌ ਦੇ ਵਿੱਚ ਸੂਟ। ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਬਾਬੇ ਦੀ ਹੱਟੀ ਤੇ ਪਹੁੰਚ ਜਾਓ। ਸੋਮਵਾਰ, ਮੰਗਲਵਾਰ, ਬੁੱਧਵਾਰ, ਇਹ ਚਾਰ ਪੰਜ ਦਿਨ ਹੋਰ ਬਹੁਤ ਵੱਡੇ ਫਾਇਦੇ ਹੋਣੇ ਆ।
ਅਠਾਰਾਂ ਸੌ ਦੋ ਦੋ ਹਜ਼ਾਰ ਵਾਲੇ ਸੂਟ ਭਾਵੇਂ ਮੁੱਠਿਆਂ ਦੇ ਮੁੱਠੇ ਲੈ ਜਾਓ, ਸਾਢੇ ਛੇ ਸੌ ਰੁਪਏ ਸੂਟ ਦਾਂਗੇ। ਚੱਕੋ ਜੀ, ਆਹ ਜਿੰਨੇ ਮਰਜ਼ੀ ਸੂਟ ਲਓ ਜੀ। ਆਹ ਦੇਖੋ ਸੈਲੀਬ੍ਰਿਟੀਆਂ, ਆਹ ਦੇਖੋ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ।
ਆਹ ਦੇਖੋ ਜੀ, ਫੁੱਟ ਵਾਲੇ ਸੂਟ ਸਾਢੇ ਛੇ ਸੌ।
ਆਹ ਦੇਖੋ ਭਾਜੀ, ਅਠਾਰਾਂ ਅਠਾਰਾਂ ਰੰਗ, ਆਹ ਦੇਖੋ ਸਾਢੇ ਛੇ ਸੌ ਰੁਪਏ।
ਚੱਕੋ ਚੱਕੋ ਚੱਕੋ।
ਆਹ ਲਓ ਜੀ, ਸਾਢੇ ਛੇ ਸੌ ਰੁਪਏ ਕੋਈ ਚੱਕ ਲਓ। Red colour, cream colour, peach colour, maroon colour, ਪਿਸਤਾ ਕਲਰ, ਕਲਰ ਹੀ ਕਲਰ, ਸਾਰੇ ਸੂਟ ਸਾਢੇ।
ਉਹ ਮੀਂਹ ਪੈ ਗਿਆ, ਮੀਂਹ ਪੈ ਗਿਆ, ਸੂਟਾਂ ਦਾ ਮੀਂਹ ਪੈ ਗਿਆ। ਦੇਖੋ ਜੀ, ਬਾਬੇ ਦੀ ਹੱਟੀ ਤੇ ਸੂਟਾਂ ਦਾ ਮੀਂਹ ਪੈ ਗਿਆ, ਰੇਟ ਘੱਟ।
ਆਹ ਲਓ ਜੀ, ਸੁਪਰ ਡੂਪਰ ਆਰਟੀਕਲ ਬਾਰਾਂ ਸੌ ਦੇ ਦੋ, ਆਲ ਓਵਰ ਸੂਟ ਨਾਲ ਟਾਈ ਐਂਡ ਡਾਈ ਦੁਪੱਟਾ ਸਾਢੇ ਪੰਜ ਸੌ ਰੁਪਏ ਚ ਲੈ ਜਾਓ ਭਾਜੀ, ਸਾਢੇ ਪੰਜ ਸੌ ਰੁਪਏ ਚ। ਆਹ ਲਓ,
ਦੇਖੋ ਗਿਆਰਾਂ ਸੌ ਦੇ ਦੋ, ਸਾਢੇ ਪੰਜ ਸੌ ਦਾ ਇੱਕ, ਰੰਗ ਬਹੁਤ ਸਾਰੇ। ਬਾਬੇ ਦੀ ਹੱਟੀ ਹੋਣ ਲੱਗੀ ਆ ਬੰਦ ਪੰਦਰਾਂ ਮਈ ਨੂੰ, ਇਸ ਲਈ ਮਿੱਟੀ ਦੇ ਭਾਅ ਕੱਪੜਾ ਦੇਈ ਜਾਂਦੇ ਆ। ਤੁਸੀਂ ਵੀ ਆ ਜਾਓ ਸੋਮਵਾਰ, ਮੰਗਲਵਾਰ, ਬੁੱਧਵਾਰ, ਵੱਡੇ ਫਾਇਦੇ।
ਆਹ ਦੇਖੋ ਭਾਜੀ, ਸਲਵਾਰ ਦੇ ਪੌਂਚੇ, ਸਲਵਾਰ ਦੇ ਪੌਂਚੇ ਕੱਢੇ ਹੋਏ, ਗੀਜ਼ਾ ਕੋਟਨ ਦਾ ਸੂਟ ਆ ਗਿਆ ਜੀ। ਆਹ ਲਓ, ਸ਼ਰਟ ਨਾਲ ਡਿਜ਼ਾਈਨਰ ਚੀਜ਼, ਨਾਲ ਦੁਪੱਟਾ ਡਿਜ਼ਾਈਨਰ, ਭੈਣਾਂ ਭਰਾਵਾਂ ਨੂੰ ਮਿਲੇਗਾ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦਾ ਸੂਟ।
ਲਓ
ਉੱਨੀ ਸੌ ਰੁਪਏ ਦਾ ਸੂਟ ਹੈ, ਹੁਣ ਮਿਲਣ ਜਾ ਰਿਹਾ ਸਿਰਫ ਸਾਢੇ ਛੇ ਸੌ ਰੁਪਏ ਜੀ। ਆਹ ਲਓ
ਦੇਖੋ, ਆ ਵੀ ਤੇਰਾਂ ਸੌ ਦੇ ਦੋ, ਸਾਢੇ ਛੇ ਸੌ ਦੇ ਵਿੱਚ ਉੱਨੀ ਉੱਨੀ ਸੌ ਵਾਲੇ ਸੂਟ ਚੱਕ ਲਓ ਜੀ, ਪਾ ਲਓ ਝੋਲੇ 'ਚ।
ਸਾਢੇ ਛੇ ਸੌ।
ਬਹੁਤ ਸੋਹਣੇ ਸੋਹਣੇ ਰੰਗ।
ਅੱਧੇ ਰੇਟਾਂ ਦੇ ਕੱਪੜਾ, ਸਾਢੇ ਛੇ ਸੌ ਦਾ ਸੂਟ।
ਆ ਲੋ ਜੀ, ਹਾਈ ਕਲਾਸ ਪੀਸ, ਮਸਲੀਨ ਦਾ ਸੂਟ, ਦੁਪੱਟਾ ਆ ਲੋ ਚੁੰਨੀ ਨਾਲ ਭਾਜੀ, ਬਾਰਾਂ ਸੌ ਦੇ ਦੋ ਕਰਤੇ ਆ ਜੀ। ਆ ਲੋ,
ਲਾਹੌਰ ਰੇਟ ਘਟ ਗਿਆ ਜੀ, ਛੇ ਸੌ ਰੁਪਏ ਦਾ ਸੂਟ ਬਾਰਾਂ ਸੌ ਦੇ ਦੋ। ਰੰਗ ਇਹ 'ਚ ਕਾਫੀ ਮਿਲ ਜਾਣੇ ਆ।
ਆਹ ਦੇਖੋ ਜੀ, ਹਾਈ ਕਲਾਸ ਚੀਜ਼ਾਂ ਨੇ, ਬਿਲਕੁਲ ਓਰੀਜਨਲ ਪੀਸ। ਆ ਲੋ ਸਲਵਾਰ ਦੇ ਪੌਂਚੇ ਕੱਢੇ ਹੋਏ ਸੂਟ। ਆਹ ਦੇਖੋ ਡਿਜ਼ਾਈਨਰ ਸ਼ਰਟ ਨਾਲ, ਆਹ ਦੇਖੋ ਪੀਸ ਬਣਿਆ ਹੋਇਆ।
ਹੂੰ
ਆ ਲੋ ਚੁੰਨੀ ਨਾਲ ਡਿਜ਼ਾਈਨਰ, ਉੱਨੀ ਸੌ ਦਾ ਸੂਟ ਸਾਢੇ ਛੇ ਸੌ ਕਰਤਾ।
ਹਾਂਜੀ, ਲਓ ਜੀ, ਉੱਨੀ ਉੱਨੀ ਸੌ ਵਾਲੇ ਸਾਢੇ ਛੇ ਸੌ ਜੀ। ਇੱਧਰ ਦੇਖੋ, ਚਿਹਰੇ ਤੇ ਖੁਸ਼ੀ, ਬੀਬੀਆਂ ਝੋਲੇ ਭਰੀ ਜਾਂਦੀਆਂ, ਕੱਪੜਾ ਮਿੱਟੀਆਂ ਦੇ ਪਾ, ਕੋਡੀ ਦੇ ਪਾ।
ਆਹ ਚੱਕੋ ਜੀ,
ਆਹ ਲਓ ਜੀ, ਆਹ ਤਾਂ ਜਿੱਦਾਂ ਕਹਿੰਦਾ ਛੱਡਣ ਵਾਲਾ ਸੂਟ ਇਹ ਹੈ ਨਹੀਂ।
ਆਹ ਦੇਖੋ ਭਾਜੀ, ਸਾਢੇ ਛੇ ਸੌ ਰੁਪਏ, ਹੈਵੀ ਕਢਾਈਆਂ, ਸਲਵਾਰ ਦੇ ਪੌਂਚੇ, ਸਾਢੇ ਛੇ ਸੌ ਰੁਪਏ ਭਾਜੀ, ਪੈਂਤੀ ਸੌ ਰੁਪਏ ਦਾ ਪੀਸ ਹੈ।
ਓਏ ਹੋਏ ਹੋਏ ਹੋਏ।
ਕਿੰਨੇ ਦਾ? ਪੈਂਤੀ ਸੌ ਦਾ। ਜਿਹੜਾ ਭੈਣ ਭਰਾ ਹੁਣ ਲੈ ਕੇ ਜਾਊਗਾ ਉਹਨੂੰ ਮੈਂ ਹਜ਼ਾਰ ਰੁਪਏ ਦਾ ਦਾਂਗਾ। ਪਹਿਲਾਂ ਪੀਸ ਖੋਲ ਕੇ ਦਿਖਾਵਾਂਗਾ, ਓਰੀਜਨਲ ਵਿਸਕੋਸ ਦਾ ਸੂਟ ਜੀ।
ਹੂੰ
ਪਹਿਲਾਂ ਚੀਜ਼ ਦੇਖੋ ਬਣੀ ਹੋਈ, ਗੋਟਾ ਪੱਤੀ ਦਾ ਕੰਮ ਕੀਤਾ, ਧਿਆਨ ਨਾਲ ਸੂਟ ਪਾੜਨਾ।
ਹੂੰ ਉਹ ਇੱਕ ਵਾਰ ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ।
ਇਹ ਦੇਖੋ ਦੁਪੱਟਾ ਨਾਲ ਡਿਜ਼ਾਈਨਰ, ਜਿਹੜੇ ਮਰਜ਼ੀ ਭੈਣ ਭਰਾ ਨੇ ਲੈਣਾ, ਇੱਕ ਪੀਸ ਹਜ਼ਾਰ ਰੁਪਏ ਨੂੰ ਲੈ ਜਾਓ, ਚੱਕੋ।
ਹਾਂਜੀ, ਆ ਲਓ ਹਜ਼ਾਰ ਰੁਪਏ ਦਾ ਸੂਟ, ਪੈਂਤੀ ਪੈਂਤੀ ਸੌ ਵਾਲੇ ਸੂਟ ਇੱਕ ਇੱਕ ਹਜ਼ਾਰ ਚ।
ਆਹ ਲੋ ਜੀ, ਆਹ ਦੇਖੋ ਫੋਟੋ, ਓਰੀਜਨਲ ਪੀਸ, ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਏ, ਐਦਾਂ ਦੇ ਪੀਸ ਭੈਣਾਂ ਭਰਾਵਾਂ ਲਈ ਲਾਟਰੀ ਲੈ ਜਾਓ ਸਾਢੇ ਛੇ ਸੌ।
ਲਓ ਜੀ, ਤੇਰਾਂ ਤੇਰਾਂ ਸੌ ਚ ਦੋ ਸੂਟ ਦੇਈ ਜਾਂਦੇ ਆ। ਆਹ ਦੇਖੋ ਜੀ,
ਬੱਤੀ ਬੱਤੀ ਸੌ ਵਾਲੇ ਸੂਟ ਆ ਦੇਖੋ, ਬੱਤੀ ਬੱਤੀ ਸੌ ਵਾਲੇ ਸੂਟ ਭੈਣਾਂ ਵਾਸਤੇ ਅੱਠ ਸੌ ਰੁਪਏ।
ਓਏ ਹੋਏ, ਆਹ ਤਾਂ ਵੀ ਲਓ ਵੀ ਅੱਠ ਅੱਠ ਸੌ, ਅੱਠ ਅੱਠ ਸੌ ਦੇ ਵਿੱਚ, ਅੱਠ ਅੱਠ ਸੌ ਦੇ ਵਿੱਚ।
ਲਓ ਜੀ, ਅੱਠ ਸੌ ਰੁਪਏ ਲੈ ਜਾਓ। ਓਏ ਆ ਲੋ,
ਉਹ ਪੈ ਗਈ ਲੁੱਟ, ਪੈ ਗਈ ਲੁੱਟ, ਉਹ ਲੁੱਟ ਪੈ ਗਈ ਲੁੱਟ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਪੈ ਗਈ ਲੁੱਟ।
ਆਹ ਦੇਖੋ ਜੀ ਚੋਕਲੇਟ ਕੱਪੜਾ, ਹਾਈ ਕਲਾਸ ਚੀਜ਼। ਆ ਲੋ ਸੋਲਾਂ ਸੌ ਦੇ ਦੋ,
ਲਓ ਵੀ ਅੱਠ ਸੌ ਦੇ ਵਿੱਚ ਇਹ ਵੀ ਸੂਟ ਕਰਤਾ।
ਸਾਡੇ ਜੀ ਪੱਚੀ ਪੱਚੀ ਸੌ ਦੇ ਸੂਟ ਡਿਜ਼ਾਈਨਰ। ਆ ਦੇਖੋ, ਆ ਪੱਚੀ ਸੌ ਦਾ ਸੂਟ ਕਰਦੇ ਅਠਾਰਾਂ ਸੌ ਦੇ ਦੋ।
ਹਾਂਜੀ, ਲਓ ਵੀ ਨੌ ਸੌ ਰੁਪਏ ਦਾ ਸੂਟ ਰਹਿ ਗਿਆ।
ਆ ਚੀਜ਼ ਦੇਖੋ, ਪਹਿਲਾਂ ਖਿੱਚਣ ਵਾਲਾ ਭੈਣ ਜੀ, ਦੁਪੱਟਾ ਵੀ ਖੋਲ ਕੇ ਦਿਖਾ ਦਈਏ।
ਉਹ ਰੇਟ ਨਹੀਂ ਸੁਣਦੇ।
ਮੇਰੇ ਭੈਣ ਭਰਾ ਨੂੰ ਅਠਾਰਾਂ ਸੌ ਦੇ ਦੋ, ਨੌ ਸੌ ਦਾ ਇੱਕ।
ਲਓ ਵੀ ਆ ਵੀ ਨੌ ਸੌ ਰੁਪਏ ਦਾ ਸੂਟ ਰਹਿ ਗਿਆ, ਚੱਕ ਲਓ ਜੀ, ਮੁੜ ਕੇ ਮਿਲਣਾ ਨਹੀਂ ਇਹ।
ਆ ਲੋ ਅਠੱਤੀ ਸੌ ਪਚਾਨਵੇਂ ਰੁਪਏ ਦਾ ਸੂਟ ਮਿਲੇਗਾ ਹੁਣ ਪੰਦਰਾਂ ਸੌ ਰੁਪਏ।
ਆ ਲਓ
ਆ ਲੋ ਜੀ ਅਠੱਤੀ ਸੌ ਪਚਾਨਵੇਂ ਦਾ ਸੂਟ, ਆ ਲੋ ਪੰਦਰਾਂ ਸੌ ਰੁਪਏ ਚ ਕਰਤਾ ਡਿਜ਼ਾਈਨਰ ਪੀਸ।
ਦੇਖੋ ਜੀ, ਇਹ ਸੂਟ ਉਹ ਆ ਜਿਹੜੇ ਚੰਡੀਗੜ੍ਹ ਮੋਹਾਲੀ ਤੋਂ ਲੈਂਦੇ ਹੋ ਤੁਸੀਂ ਪੰਜ ਪੰਜ ਹਜ਼ਾਰ ਚ, ਪਰ ਇੱਥੇ ਪੰਦਰਾਂ ਸੌ ਦਾ ਸੂਟ ਕਰਤਾ, ਪੰਜ ਪੰਜ ਹਜ਼ਾਰ ਵਾਲਾ ਸੂਟ।
ਆ ਲੋ ਜੀ ਸੁਪਰ ਡੂਪਰ ਆਰਟੀਕਲ ਰਾਮਟੈਕਸ ਦੇ ਸੂਟ ਨੌ ਸੌ ਰੁਪਏ ਭਾਜੀ, ਨੌ ਸੌ ਰੁਪਏ।
ਖੋਲ, ਆ ਕਿੰਨੇ ਦਾ? ਦੇਖੋ ਨੌ ਸੌ ਰੁਪਏ ਦੇ ਵਿੱਚ ਆ ਵੀ ਕਰਤਾ, ਅਠਾਰਾਂ ਸੌ ਦੇ ਦੋ ਲੈ ਜਾਓ, ਅਠਾਰਾਂ ਸੌ ਦੇ ਦੋ।
ਰਾਮਟੈਕਸ ਦਾ ਡਿਜ਼ਾਈਨਰ ਪੀਸ, ਕੱਪੜਾ ਦੇਖੋ, ਚੀਜ਼ਾਂ ਦੇਖੋ, ਚੀਜ਼ ਦੇਖੋ, ਸਲਵਾਰ ਆਹ ਦੇਖੋ, ਪਿਓਰ ਕੋਟਨ ਦੀ ਕਮੀਜ਼, ਪਿਓਰ ਖਾਦੀ ਦਾ ਸੂਟ ਆ ਦੇਖੋ ਡਿਜ਼ਾਈਨਰ ਦੁਪੱਟਾ ਨਾਲ। ਆ ਲੋ ਭੈਣਾਂ ਭਰਾਵਾਂ ਨੂੰ ਇਹ ਸੂਟ ਮਿਲਣ ਜਾ ਰਿਹਾ ਸਿਰਫ ਤੇਰਾਂ ਸੌ ਰੁਪਏ ਦਾ।
ਲਓ ਤੇਰਾਂ ਸੌ ਦੇ ਵਿੱਚ ਚੱਕ ਲਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਦੇ ਦੇ ਦੇ
ਚੱਕੋ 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 ਚੱਕੋ, ਤੇਰਾਂ ਸੌ।
ਆ
ਓਏ ਹੋਏ ਹੋਏ, ਉਹ ਲੁੱਟ ਪੈ ਗਈ ਕੱਪੜੇ ਦੀ।
ਆ ਲਓ ਸਾਢੇ ਛੇ ਸੌ ਰੁਪਏ ਚੱਕੋ।
ਆ ਲਓ ਸਾਢੇ ਛੇ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਚੱਕ ਲਓ ਅੱਠ ਅੱਠ ਸੌ ਦੇ ਵਿੱਚ।
ਸੋਲਾਂ ਸੌ ਦੇ ਦੋ ਲਓ ਜੀ, ਸੋਲਾਂ ਸੌ ਦੇ ਦੋ। ਆ ਲਓ ਜੀ ਸਾਢੇ ਛੇ ਸੌ। ਕੀ ਚਲੋ ਢੇਰਾਂ ਦੇ ਢੇਰ। ਆ ਲਓ ਜੀ, ਆ ਲਓ ਜੀ ਟਾਈ ਐਂਡ ਡਾਈ ਸਾਢੇ ਛੇ ਸੌ ਰੁਪਏ।
ਲਓ ਜੀ ਸਾਢੇ ਛੇ ਸੌ ਦੇ ਵਿੱਚ ਡਿਜ਼ਾਈਨਰ ਬੁਟੀਕਾਂ ਵਾਲੇ ਪੀਸ ਦੇ ਰਹੇ ਆ, ਮੁੜ ਕੇ ਨਹੀਂ ਮਿਲਣੇ।
ਰਾਮ ਟੈਕਸ ਦੇ ਸੂਟ ਨੌ ਸੌ ਰੁਪਏ।
ਊੜਾ ਐੜਾ ਈੜੀ ਸੱਸਾ ਹਾ ਹਾ।
ਆ ਲਓ ਜੀ ਸਾਢੇ ਛੇ ਸੌ ਰੁਪਏ।
ਲਓ ਜੀ ਸਾਢੇ ਛੇ ਸੌ ਦੇ ਵਿੱਚ ਨਵੇਂ ਸੂਟ ਜਿਹੜੇ ਹਜੇ ਲਾਂਚ ਵੀ ਨਹੀਂ ਹੋਏ ਬਾਜ਼ਾਰ 'ਚ। ਸੋ ਲਓ ਵੀ ਛੇਤੀ ਪਹੁੰਚ ਜਾਓ, ਲੋਕਾਂ ਨੇ ਝੋਲੇ ਭਰ ਲਏ, ਫੇਰੇ ਹੋ ਗਏ, ਦੂਰ ਦੂਰ ਤੱਕ ਰਸ਼। ਤੇ ਤੁਸੀਂ ਵੀ ਆ ਜਾਓ, ਬਾਬੇ ਦੀ ਹੱਟੀ ਹੋਣ ਲੱਗੀ ਬੰਦ ਪੰਦਰਾਂ ਮਈ ਤੋਂ ਬਾਅਦ, ਇਹ ਮੌਕਾ ਨਹੀਂ ਮਿਲਣਾ ਦੁਬਾਰੀ। ਕੌਡੀਆਂ ਦੇ ਭਾਅ ਕੱਪੜਾ ਕਰੋੜਾਂ ਰੁਪਏ ਦਾ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, JAMSHER KHAS।